ਬੱਦਲ ਤਾਂ ਹਰੇਕ ਜਗ੍ਹਾ ਬਣ ਰਹੇ ਆ, ਮਤਲਬ ਇੱਥੋਂ ਵੀ ਪਾਣੀ ਉੱਠ ਰਿਹਾ ਤੇ ਬੱਦਲ ਬਣ ਰਹੇ ਆ, ਕਿਤੇ ਵੀ ਬਣ ਰਹੇ।
ਹੂੰ ਹੂੰ
ਮਤਲਬ ਇਹ ਕਿਵੇਂ ਪਤਾ ਲੱਗਦਾ ਹੈ ਜਦ ਤੁਸੀਂ ਪ੍ਰੈਡਿਕਟ ਕਰ ਰਹੇ ਹੋ ਵੀ ਇਹ ਫਲਾਣੀ ਥਾਂ ਤੇ ਜਾ ਕੇ ਹੀ ਵਰਖਾ ਹੋਊਗੀ?
ਹਾਂ, ਉਹ
ਇਹਦਾ ਡਾਟਾ ਕਿਹੜਾ ਡਾਟਾ ਹੈ ਜਿਹੜਾ ਇਹ ਦੱਸਦਾ?
ਇਹ ਨਾਓ ਕਾਸਟਿੰਗ ਡਾਟਾ ਕਹਿੰਦੇ ਆ ਆਪਾਂ ਇਹਨੂੰ, ਨਾਂ ਦਿੱਤਾ ਨਾਓ ਕਾਸਟਿੰਗ, ਮਤਲਬ ਕਿ ਮੌਜੂਦਾ ਸਥਿਤੀ ਦਾ ਅਲਰਟ, ਵੀ ਅਗਲੇ ਚਾਰ ਤੋਂ ਪੰਜ ਘੰਟਿਆਂ ਦੇ ਮੌਸਮ ਦਾ ਅਲਰਟ ਹੈ ਨਾ।
ਹੂੰ।
ਉਹਦੇ 'ਚ ਇਹ ਹੁੰਦਾ ਗਾ ਵੀ ਪਹਿਲਾਂ ਤਾਂ ਆਪਾਂ ਸੈਟਲਾਈਟ ਤੇ ਦੇ- ਪਹਿਲਾਂ ਤਾਂ ਆਪਣਾ ਫੋਰਕਾਸਟ ਹੁੰਦਾ ਵੀ ਆਪਾਂ ਆਹ ਦਿਨਾਂ ਦਾ ਫੋਰਕਾਸਟ ਕੀਤਾ, ਤਾਂ ਉਹਦੇ 'ਚ ਆਪਾਂ ਸੈਟਲਾਈਟ ਤੇ ਵੀ ਨਿਗਾਹ ਰੱਖਦੇ ਵੀ ਕਿੱਥੇ ਫਾਰਮੇਸ਼ਨ ਹੋਊ ਬੱਦਲਾਂ ਦੀ, ਕਿੱਥੇ ਬਣੂਗਾ। ਉਹ ਆਪਾਂ ਨੂੰ ਇਹ ਪਤਾ ਹੁੰਦਾ ਪੰਜ ਕਿਲੋਮੀਟਰ ਦੀ ਹਾਈਟ ਤੇ ਕਿਹੜੀ ਹਵਾ ਚੱਲ ਰਹੀ ਹੈ। ਜੇ ਜੇ ਪਾਸੋਂ ਤੋਂ ਉਹ ਚੜ੍ਹਦੇ ਨੂੰ ਵੱਲ ਨੂੰ ਚੱਲ ਰਹੀ ਹੈ, ਪੂਰਬ ਵੱਲ ਨੂੰ ਚੱਲ ਰਹੀ ਹੈਗੀ, ਤਾਂ ਸਮਝ ਲਓ ਬੱਦਲਵਾਈ ਵੀ ਮੀਂਹ ਵਾਲੀ ਉਧਰ ਨੂੰ ਹੀ ਜਾਊਗੀ ਮੀਂਹ ਪਾਉਂਦੀ। ਤੇ ਜੇ ਚੜ੍ਹਦੇ ਤੋਂ ਛਿਪਦੇ ਨੂੰ ਚੱਲ ਰਹੀ ਹੈ ਹਵਾ ਪੰਜ ਕਿਲੋਮੀਟਰ ਦੀ ਉਚਾਈ ਤੇ, ਤਾਂ ਜਿਹੜੀ ਮੀਂਹ ਵਾਲੇ ਬੱਦਲ ਨੇ ਉਹ ਵੀ ਚੜ੍ਹਦੇ ਤੋਂ ਛਿਪਦੇ ਨੂੰ ਜਾਣਗੇ।
ਹੂੰ
ਤਾਂ ਉਸ ਅਕੋਰਡਿੰਗ ਸੈਟਲਾਈਟ ਤੇ ਪਤਾ ਲੱਗ ਜਾਂਦਾ ਵੀ ਇੱਥੇ ਫਾਰਮੇਸ਼ਨ ਹੋਈ ਹੈ ਤੇ ਅੱਗੇ ਆਹ ਜ਼ਿਲ੍ਹਿਆਂ ਵੱਲ ਜਾਊਗਾ, ਤੇ ਰਡਾਰ ਤੇ, ਡੋਪਲਰ ਰਡਾਰ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮੀਂਹ ਕਿੱਥੇ ਕਿੰਨਾ ਕੁ ਪੈ ਰਿਹਾ, ਤਾਂ ਕਿਹੜੇ ਜ਼ਿਲ੍ਹਿਆਂ ਵੱਲ ਵੱਧ ਰਿਹਾ। ਤਾਂ ਉਸ ਅਕੋਰਡਿੰਗ ਆਪਾਂ ਅਪਡੇਟ ਕਰਦੇ ਰਹੀਦਾ ਵੀ ਆਹ ਜ਼ਿਲ੍ਹਿਆਂ ਲਈ ਅਲਰਟ ਅਗਲੇ ਚਾਰ ਪੰਜ ਤੋਂ ਘੰਟਿਆਂ ਲਈ, ਤੇ ਵੀ ਆਹ ਇਲਾਕਿਆਂ 'ਚ ਮੀਂਹ ਪੁੱਜ ਸਕਦਾ, ਮੀਂਹ ਪੁੱਜ ਸਕਦਾ ਜਾਂ ਹਨੇਰੀ ਪੁੱਜ ਸਕਦੀ ਆ। ਉਹ ਆਪਾਂ ਪਹਿਲਾਂ ਪ੍ਰੈਡਿਕਟ ਕਰਦੇ ਰਹੇ ਵੀ ਅੱਜ ਬਈ ਰਾਤ ਨੂੰ ਮੀਂਹ ਹਨੇਰੀ ਦੇ ਚਾਂਸ ਜ਼ਿਆਦਾ ਨੇ। ਉਹਦਾ ਲੋਕਾਂ ਨੂੰ ਬਹੁਤ ਫਾਇਦਾ ਹੁੰਦਾ ਸੀਗਾ ਵੀ ਤੁਸੀਂ ਪਹਿਲਾਂ ਦੱਸ ਦਿੰਦੇ, ਸਾਨੂੰ ਬਹੁਤ ਵਧੀਆ ਲੱਗਦਾ।
ਤੇ ਇਹ ਜਿਹੜਾ ਤੁਸੀਂ ਕਹਿੰਦੇ ਹੋ ਵਾਰ-ਵਾਰ ਵੀ ਸਿਸਟਮ ਬਣ ਰਿਹਾ, ਇਹ ਸਿਸਟਮ ਕੀ ਹੁੰਦਾ?
ਹੂੰ ਵੈਦਰ ਸਿਸਟਮ ਹੁੰਦੇ ਨੇ ਜੀ, ਮੌਸਮ ਵਾਲੇ ਸਿਸਟਮ, ਜਿੱਦਾਂ ਵੈਸਟਰਨ ਡਿਸਟਰਬੈਂਸ ਹੋ ਗਈ, ਅ, ਪੱਛਮੀ ਸਿਸਟਮ ਹੋ ਗਏ, ਉਹਦਾ ਸਿਆਲਾਂ 'ਚ ਜ਼ਿਆਦਾ ਮੀਂਹ ਦਿੰਦੇ ਨੇ ਜਾਂ ਗਰਮੀਆਂ 'ਚ ਆਉਂਦੇ ਰਹਿੰਦੇ ਨੇ, ਉਦੋਂ ਮੀਂਹ ਹਨੇਰੀ ਦੇ ਦੌਰ ਜ਼ਿਆਦਾ ਲੱਗਦੇ ਨੇ। ਹੁਣ ਚੱਲ ਰਿਹਾ ਸਿਸਟਮ ਮੌਨਸੂਨ ਦਾ, ਮਤਲਬ ਕਿ ਮੌਨਸੂਨ ਕਦੋਂ ਐਕਟਿਵ ਹੁੰਦੀ ਹੈਗੀ ਜਾਂ ਮੌਨਸੂਨੀ ਸਿਸਟਮ ਐਕਟਿਵ ਹੋ ਰਿਹਾ ਆਪਾਂ ਕਹਿ ਰਹੇ ਹਾਂ। ਉਹਦੇ 'ਚ ਇਹ ਹੁੰਦਾ ਵੀ ਬੰਗਾਲ ਦੀ ਖਾੜੀ ਵਿੱਚ ਲੋ ਪ੍ਰੈਸ਼ਰ ਏਰੀਆ ਬਣਦੇ ਨੇ, ਘੱਟ ਦਬਾਅ ਦੇ ਖੇਤਰ ਮੌਨਸੂਨ ਸੀਜ਼ਨ ਦੇ ਵਿੱਚ, ਉਹਨੂੰ ਆਪਾਂ ਮੌਨਸੂਨੀ ਸਿਸਟਮ ਕਹਿ ਦਿੰਦੇ ਹੈਗੇ। ਤੇ ਉਹ ਬੰਗਾਲ ਦੀ ਖਾੜੀ ਤੋਂ ਚੱਲ ਕੇ ਜ਼ਮੀਨੀ ਤੱਕ, ਅ, ਜ਼ਮੀਨੀ ਏਰੀਆ ਕਵਰ ਕਰਦੇ ਨੇ। ਉਹ ਬੰਗਾਲ ਦੀ ਖਾੜੀ ਤੋਂ ਚੱਲ ਕੇ ਐਮ ਪੀ ਤੋਂ ਕ੍ਰਾਸ ਕਰਦੇ ਹੋਏ ਗੁਜਰਾਤ ਨੂੰ ਜਾਂਦੇ ਨੇ। ਕੁਝ ਕੁ ਲਾ- ਮਤਲਬ ਕਿ ਲੋ ਪ੍ਰੈਸ਼ਰ ਏਰੀਏ ਐਮ ਪੀ ਤੋਂ ਹੁੰਦੇ ਹੋਏ ਰਾਜਸਥਾਨ ਹੁੰਦੇ ਹੋਏ ਪੰਜਾਬ ਤੱਕ ਵੀ ਆ ਜਾਂਦੇ ਨੇ, ਜਿਹੜੇ ਭਾਰੀ ਤੋਂ ਭਾਰੀ ਮੀਂਹ ਦਿੰਦੇ ਨੇ ਤੇ ਬਹੁਤ ਤਕੜੇ ਹੁੰਦੇ ਨੇ। ਉਹਨਾਂ ਨੂੰ ਆਪਾਂ ਕਹਿੰਦੇ ਫਿਰ ਵੀ ਇਹ ਤਕੜਾ ਸਿਸਟਮ ਆ ਰਿਹਾ ਹੈਗਾ, ਜਾਂ ਇਹ ਸਿਸਟਮ ਫੇਲ ਹੋ ਗਿਆ ਜਾਂ ਸਿਸਟਮ ਤਕੜਾ ਹੈਗਾ, ਉਸ ਹਿਸਾਬ।
ਹੂੰ ਕਮਜ਼ੋਰ ਪੈ ਗਿਆ ਸਿਸਟਮ।
ਹਾਂ, ਉਸ ਅਕੋਰਡਿੰਗ ਆਪਾਂ ਗੱਲ ਕਰਦੇ ਹਾਂ ਫਿਰ। ਤੇ
ਅੱਛਾ, ਇਹ ਪੂਰੀ ਬੰਗਾਲ ਦੀ ਖਾੜੀ ਜਿਹੜੀ ਲੱਗਦੀ ਹੈ ਸਾਡੇ ਉੱਪਰੋਂ ਲੈ ਕੇ ਬੰਗਲਾਦੇਸ਼ ਤੋਂ ਲੈ ਕੇ ਥੱਲੇ ਸ਼੍ਰੀਲੰਕਾ ਉਸੇ ਤੱਕ, ਤਾਮਿਲਨਾਡੂ ਤੱਕ, ਇਹ ਸਾਰੀ ਚੋਂ ਹੀ ਪੌਣਾਂ ਹੁੰਦੀਆਂ ਜਿਹੜੀਆਂ ਮਾਨਸੂਨ?
ਅਸਲ ਵਿੱਚ ਮੌਨਸੂਨ ਪੌਣਾਂ ਦੋ ਬ੍ਰਾਂਚਾਂ 'ਚ ਆਉਂਦੀਆਂ ਜੀ ਆਪਣੇ, ਸਾਊਥ ਵੈਸਟ ਮੌਨਸੂਨ ਕਹਿੰਦੇ ਆਪਾਂ ਇਹਨੂੰ, ਅ, ਅਰਬ ਸਾਗਰ ਚੋਂ ਵੀ ਆਉਂਦੀਆਂ ਤੇ ਬੰਗਾਲ ਦੀ ਖਾੜੀ ਚੋਂ ਵੀ ਆਉਂਦੀਆਂ ਨੇ।
ਹੂੰ
ਬੰਗਾਲ ਦੀ ਖਾੜੀ ਚੋਂ ਦਾ ਅਪ- ਜਿਹੜੀ ਦ- ਅਰਬ ਸਾਗਰ ਚੋਂ ਨਵੀਆਂ ਹਵਾਵਾਂ ਆਉਂਦੀਆਂ ਨੇ, ਮੌਨਸੂਨ ਪੌਣਾਂ ਆਉਂਦੀਆਂ ਨੇ, ਉਹ ਜ਼ਿਆਦਾਤਰ ਦੱਖਣ ਭਾਰਤ ਦੇ ਨਾਰਥ ਈਸਟ ਇੰਡੀਆ ਨੂੰ ਕਵਰ ਕਰਦੀਆਂ ਨੇ।
ਹੂੰ
ਜਦੋਂ ਇਹ ਅਰਬ ਸਾਗਰ ਵਾਲੀਆਂ ਹਵਾਵਾਂ ਤੇ ਬੰਗਾਲ ਦੀ ਖਾੜੀ ਵਾਲੀਆਂ ਨਾਰਥ ਈਸਟ ਇੰਡੀਆ ਤੇ ਜਾ ਕੇ ਇਕੱਠੀਆਂ ਹੁੰਦੀਆਂ ਨੇ, ਤਾਂ ਉੱਥੋਂ ਮੁੜ ਕੇ ਇਹ ਬਿਹਾਰ ਯੂਪੀ ਦੇ ਨਾਲ ਦੀ ਹੁੰਦੀਆਂ ਹੋਈਆਂ ਹਿਮਾਲਿਆ ਦੇ ਨਾਲ ਦੀ ਇਹ ਪੰਜਾਬ ਤੱਕ ਪੁੱਜਦੀਆਂ ਨੇ। ਫਿਰ ਇਹ ਜਿਹੜੀ ਆਪਣੇ ਬੇ ਆਫ ਬੰਗਾਲ ਦੀ ਬ੍ਰਾਂਚ ਹੈਗੀ, ਜ਼ਿਆਦਾ ਐਕਟਿਵ ਰਹਿੰਦੀ ਹੈਗੀ ਮੌਨਸੂਨ ਸੀਜ਼ਨ ਦੇ ਵਿੱਚ।
ਮਤਲਬ ਅਸੀਂ ਇਹ ਕਹਿ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਜਾਂ ਪਟਿਆਲੇ ਜਿਹੜਾ ਮੀਂਹ ਪੈ ਰਿਹਾ ਹੈ, ਇਹ ਅਰਬ ਸਾਗਰ ਦਾ ਪਾਣੀ ਹੈ ਜਿਹੜਾ ਇੱਥੇ ਆਇਆ।
ਹਾਂ, ਹੁਣ ਜਿਹੜਾ ਇਹ ਅਲੱਗ-ਅਲੱਗ ਸਿਸਟਮ ਹੁੰਦੇ ਨੇ ਜੀ, ਜਿਵੇਂ ਹੁਣ ਇੱਕੀ ਤੋਂ ਪੱਚੀ ਵਾਲਾ ਸਿਸਟਮ ਆ, ਇਹਦੇ 'ਚ ਸਿਸਟਮ ਨੂੰ ਜਿਹੜਾ ਅਰਬ ਸਾਗਰ ਦੀ ਬ੍ਰਾਂਚ ਇਹਦੀ ਸਪੋਰਟ ਰਹੂਗੀ, ਮਤਲਬ ਕਿ ਰਾਜਸਥਾਨ ਦੇ ਉੱਪਰ ਦੀ ਨਮੀ ਵਾਲੀਆਂ ਹਵਾਵਾਂ ਪੰਜਾਬ ਤੱਕ ਪਹੁੰਚਣਗੀਆਂ ਗਰਾਊਂਡ ਲੈਵਲ ਤੇ।
ਹੂੰ
ਕੋਈ ਕੋਈ ਸਿਸਟਮ ਇਦਾਂ ਦਾ ਹੁੰਦਾ ਜਿਹਦੇ 'ਚ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਚੱਲ ਕੇ ਪੰਜਾਬ ਤੱਕ ਆਉਂਦੀਆਂ ਨੇ।
ਹੂੰ
ਪੁੱਜਦੀਆਂ ਦੋਨੇ ਪੂਰਬੀ ਹਵਾ ਦੇ ਰੂਪ ਦੇ ਵਿੱਚ ਆ। ਜਿਹੜੀ ਅਰਬ ਸਾਗਰ ਤੋਂ ਹਵਾ ਚੱਲ ਕੇ ਰਾਜਸਥਾਨ ਦੇ ਉੱਪਰ ਦੀ ਆ ਕੇ ਉਹ ਦਿੱਲੀ ਹਰਿਆਣੇ ਉੱਪਰ ਦੀ ਘੁੰਮ ਕੇ ਪਟਿਆਲੇ ਦੀ ਸਾਈਡ ਦੀ ਫਿਰ ਬਠਿੰਡੇ ਵੱਲ ਨੂੰ ਜਾਂਦੀਆਂ ਨੇ।
ਹੂੰ
ਆਪਾਂ ਨੂੰ ਲੱਗਦਾ ਪੁਰਾ ਚੱਲ ਰਿਹਾ ਵੀ ਚੜ੍ਹਦੇ ਵਾਲੀ ਸਾਈਡ ਤੋਂ ਹਵਾ ਆ ਰਹੀ ਆ, ਅਸਲ ਦੇ ਵਿੱਚ ਉਹ ਨਮੀ ਵਾਲੀ ਹਵਾ ਹੁੰਦੀ ਆ ਅਰਬ ਸਾਗਰ ਤੋਂ ਆਈ ਹੋਈ। ਇੱਕ ਸਿੱਧੀ ਆਉਂਦੀ ਹੈਗੀ ਬੰਗਾਲ ਦੀ ਖਾੜੀ ਤੋਂ, ਜਿਹੜੀ ਸਟ੍ਰੇਟ ਪੂਰਾ ਈਸਟ ਕਹਿੰਦੇ ਆਪਾਂ ਇਹਨੂੰ ਸਿੱਧਾ।
ਅੱਛਾ, ਜਿਹੜਾ ਅਰਬ ਸਾਗਰ ਹੈ ਹੈਗਾ ਆਪਣੇ ਪੱਛਮ 'ਚ ਆ।
ਹਾਂ,
ਤੇ ਜਦੋਂ ਇੱਧਰੋਂ ਆਉਂਦੀ ਹੈ ਤੇ ਪੁਰੇ ਦੀ ਹਵਾ ਹੁੰਦੀ।
ਹਾਂ, ਪੁਰੇ ਦੀ ਉਹ ਘੁੰਮ ਜਾਂਦੀ ਹੈ ਨਾ ਕਿ ਰਾਜ ਗੁਜਰਾਤ ਰਾਜਸਥਾਨ ਦੇ ਉੱਪਰ ਦੀ ਆਉਂਦੀ ਹੋਈ ਜੀ ਉਹ।
ਅੱਛਾ।
ਉਹ ਹਰਿਆਣੇ ਦੇ ਦਿੱਲੀ ਉੱਪਰ ਦੀ ਘੁੰਮਦੀ ਹੈਗੀ ਆ ਕੇ ਫਿਰ ਚੜ੍ਹਦੇ ਵਾਲੀ ਸਾਈਡ ਤੋਂ ਇੰਟਰ ਹੁੰਦੀ ਆ ਪੰਜਾਬ ਦੇ ਵਿੱਚ।
ਤੇ ਰਾਜਸਥਾਨ ਨਾਲ ਕੀ ਵੈਰ ਹੈ ਇਹਦਾ?
ਰਾਜਸਥਾਨ ਦੇ ਵਿੱਚ ਵੀ ਹੁਣ ਮੀਂਹਾਂ ਦੇ ਦੌਰ ਵਧੇ ਹੈਗੇ, ਜਿਵੇਂ ਆਪਾਂ ਝੋਨੇ ਇਫੈਕਟ ਦੀ ਗੱਲ ਕੀਤੀ ਆ, ਜਾਂ ਰਾਜਸਥਾਨ ਦੇ ਵਿੱਚ ਪਹਿਲਾਂ ਮੀਂਹ ਘੱਟ ਪੈਂਦੇ ਸੀ, ਆਪਾਂ ਕਿਤਾਬਾਂ 'ਚ ਵੀ ਪੜ੍ਹਦੇ ਹੁੰਦੇ ਸੀ ਵੀ ਰਾਜਸਥਾਨ ਘੱਟ ਮੀਂਹ ਵਾਲਾ ਇਲਾਕਾ ਹੈਗਾ।
ਪੂਰਬਾ ਰਾਜਸਥਾਨ ਨਹੀਂ, ਮਾਰੂਥਲ ਦੀ ਗੱਲ।
ਹਾਂ ਹਾਂ, ਉਹਦੇ 'ਚ ਹੁਣ ਸਾਰਾ ਹੀ ਚੇਂਜ ਹੋ ਰਿਹਾ ਜੀ ਪੈਟਰਨ, ਜਾਂ ਕਲਾਈਮੇਟ ਚੇਂਜ ਕਹਿੰਦੇ ਆ ਜਿਹਨੂੰ ਆਪਾਂ ਹਨਾ।
ਹੂੰ
ਤੇ ਵੀ ਉੱਥੇ ਮੀਂਹਾਂ ਦਾ ਦੌਰ ਵਧੇ ਹੈਗੇ ਆ ਪਿਛਲੇ ਸਾਲਾਂ ਦੇ ਮੁਕਾਬਲੇ, ਪਿਛਲੇ ਦਸ ਸਾਲਾਂ ਤੋਂ ਕਾਫੀ ਮੀਂਹ ਵਧੇ ਹੈਗੇ ਉੱਥੇ। ਪੰਜਾਬ ਦੇ ਵਿੱਚ ਘਟੇ ਆ ਮੀਂਹ, ਉੱਧਰ ਨੂੰ ਵਧੇ ਨੇ। ਵੀ ਆਪਾਂ ਝੋਨੇ ਫੈਕਟਰ ਦੀ ਗੱਲ ਕੀਤੀ ਆ ਵੀ ਆਪਾਂ ਇਕੱਲੇ ਪੰਜਾਬ ਨੂੰ ਨਹੀਂ ਜ਼ਿੰਮੇਵਾਰ ਕਹਿ ਸਕਦੇ ਵੀ ਝੋਨਾ ਇੱਥੇ ਲੱਗਦਾ ਮੀਂਹ ਘੱਟ ਗਏ, ਵੀ ਨਾਲ ਯੂਪੀ ਤੇ ਬਿਹਾਰ ਦੇ ਵਿੱਚ ਵੀ ਝੋਨੇ ਕਰਕੇ ਮੀਂਹ ਘਟੇ ਨੇ। ਆਪਣੇ ਪਹਿਲਾਂ ਭਈਏ ਆਉਂਦੇ ਹੁੰਦੇ, ਉਹ ਗੱਲਾਂ ਕਰਦੇ ਹੁੰਦੇ, ਹੁਣ ਵੀ ਪੁੱਛ ਲਿਓ ਤੁਸੀਂ ਉਹਨਾਂ ਨੂੰ ਭਾਵੇਂ, ਉਹ ਵੀ ਕਹਿੰਦੇ ਵੀ ਅਸੀਂ ਪਹਿਲਾਂ ਝੋਨਾ ਲਾਉਂਦੇ ਸੀ, ਅਸੀਂ ਜਿਹੜਾ ਗਰਾਊਂਡ ਵਾਟਰ ਨਹੀਂ ਸੀ ਵਰਤਦੇ, ਮੀਂਹਾਂ ਦਾ ਪਾਣੀ ਹੀ ਹੁੰਦਾ ਸੀ ਝੋਨੇ ਲਈ, ਤੇ ਇਦਾਂ ਹੀ ਝੋਨੇ ਹੋ ਜਾਂਦੇ ਸੀ।
ਹੂੰ
ਹੁਣ ਉਹ ਅੱਜ ਕਹਿ ਰਹੇ ਨੇ ਵੀ ਸਾਡੇ ਮੀਂਹ ਨਹੀਂ ਪੈ ਰਹੇ, ਅਸੀਂ ਗਰਾਊਂਡ ਵਾਟਰ ਵਰਤ ਰਹੇ ਹੈਗੇ।
ਹੂੰ
ਉੱਥੇ ਵੀ ਮੀਂਹਾਂ ਦਾ ਟ੍ਰੈਂਡ ਘਟਿਆ। ਬਿਹਾਰ ਦਾ ਤਾਂ ਪੰਜਾਬ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਆ ਮੀਂਹਾਂ ਦੇ, ਮੌਨਸੂਨ ਦੇ ਜਿਹੜਾ ਮੀਂਹ ਨੇ।
ਹੂੰ
ਪੰਜਾਬ ਵਿੱਚ ਤਾਂ ਫਿਰ ਵੀ ਪੱਛਮੀ ਸਿਸਟਮ ਆ ਜਾਂਦੇ ਨੇ, ਸਿਸਟਮ ਜ਼ਿਆਦੇ ਨੇ ਪੰਜਾਬ ਕੋਲੇ, ਪੱਛਮੀ ਸਿਸਟਮ ਆ ਆ ਗਿਆ, ਕਦੇ ਮੌਨਸੂਨ ਐਕਟਿਵ ਹੋ ਗਈ, ਕਦੇ ਮੌਨਸੂਨ ਟਰੱਫ ਪੰਜਾਬ ਵੱਲ ਨੂੰ ਆ ਗਈ, ਫਿਰ ਵੀ ਭਾਵੇਂ ਪੈਂਦੇ ਨੇ ਭਾਵੇਂ ਘੱਟ ਪੈਂਦੇ ਨੇ, ਪੈ ਜਾਂਦੇ ਨੇ। ਬਿਹਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ, ਉੱਥੇ ਤਾਂ ਵੀ ਪਿਛਲੇ ਕਈ ਸਾਲਾਂ ਤੋਂ ਸੋਕੇ ਵਰਗੇ ਹਾਲਾਤ ਦੇਖਣ ਨੂੰ ਮਿਲ ਰਹੇ ਨੇ, ਜਾਂ ਮਤਲਬ ਕਿ ਜੇ ਮੀਂਹ ਪੈਂਦੇ ਨੇ ਉੱਥੇ ਬਹੁਤ ਲਿਮਟਿਡ ਟਾਈਮ ਲਈ ਪੈਂਦੇ ਨੇ ਤੇ ਉਹ ਹੜ੍ਹਾਂ ਦੀ ਸਥਿਤੀ ਪੈਦਾ ਕਰ ਦਿੰਦੇ ਨੇ, ਬਹੁਤ ਜ਼ਿਆਦਾ ਹੜ੍ਹ ਆਉਂਦੇ ਨੇ ਫਿਰ ਉੱਥੇ।